ਸਤਿ ਸ਼੍ਰੀ ਅਕਾਲ ਜੀ ਦੋਸਤੋ, ਉਮੀਦ ਕਰਦਾ ਹਾਂ ਸਭ ਠੀਕ ਹੋਵੋਗੇ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਆਉਣ ਵਾਲਾ ਜਿਹੜਾ ਆਪਣਾ ਅਗਲਾ ਕੈਂਪ ਹੈ, ਉਹ 9 ਜਨਵਰੀ 2025 ਨੂੰ ਪਿੰਡ ਢਾਬ ਸ਼ੇਰ ਸਿੰਘ ਵਾਲੇ ਬੌਰੀਆਂ ਸਿੱਖਾਂ ਦੀ ਧਰਮਸ਼ਾਲਾ ਦੇ ਵਿੱਚ ਆਪਾਂ ਲਾਉਣ ਜਾ ਰਹੇ ਹਾਂ ਦੋਸਤੋ। ਉੱਥੇ ਬੀਮਾ ਕਾਰਡ ਅਤੇ ਪੈਨਸ਼ਨਾਂ ਦੇ ਜਿਹੜੇ ਫਾਰਮ ਹੈ, ਉਹ ਦੋਨਾਂ ਦਾ ਜਿਹੜਾ ਹੈਗਾ ਕੈਂਪ ਇਹ ਲੱਗਣ ਜਾ ਰਿਹਾ ਹੈ, ਫ੍ਰੀ ਆਫ ਕਾਸਟ ਹੈ। ਮੈਂ ਸਾਰੇ ਆਪਦੇ ਭੈਣ ਭਰਾਵਾਂ ਨੂੰ ਬੇਨਤੀ ਕਰਾਂਗਾ ਵੀ ਜਿਹੜੇ ਜ਼ਰੂਰੀ ਦਸਤਾਵੇਜ਼ ਹੈ, ਉਹ ਉੱਥੇ ਲੈ ਕੇ ਤੁਸੀਂ ਦਸਤਾਵੇਜ਼ ਜ਼ਰੂਰ ਆਓ, ਤਾਂ ਜੋ ਜਿਹੜੇ ਇਹ ਬਣਨ ਵਾਲੇ ਕਾਰਡ ਕਿਸੇ ਦੇ ਪੈਂਡਿੰਗ ਹੈ, ਉਹ ਬਣਾ ਸਕੀਏ। ਨਾਲ ਹੀ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹਾਂਗਾ ਵੀ ਦੋਸਤੋ, ਜਿਹੜੇ ਆਵਾਸ ਯੋਜਨਾ ਦੇ ਜਿਨ੍ਹਾਂ ਦੇ ਪਹਿਲਾਂ ਜਿਨ੍ਹਾਂ ਦੇ ਪਾਸ ਹੋਈਆਂ ਵੀ ਆਈਡੀਆਂ ਬਣੀਆਂ ਵੀ ਹੈ, ਪੈਸੇ ਆਉਣ ਵਾਲੇ ਹੈ, ਉਹ ਆਈਡੀ ਨੰਬਰ ਅਤੇ ਸਾਡੀ ਟੀਮ ਨੂੰ ਉਹਨਾਂ ਦੀ ਡਿਟੇਲ ਜ਼ਰੂਰ ਦੇਣ, ਕਿਉਂਕਿ ਕੁਛ ਨਾ ਕੁਛ ਕਿਸੇ ਨਾ ਕਿਸੇ ਰੀਜ਼ਨ ਕਰਕੇ ਮੈਨੂੰ ਲੱਗਦਾ ਉਹ ਪੈਸੇ ਰੁਕੇ ਹੋਏ ਹੈ ਤੇ ਕੋਸ਼ਿਸ਼ ਕਰਦੇ ਹੈ ਵੀ ਉਹ ਆਈਡੀ ਨੰਬਰ ਤੋਂ ਉਹ ਪੈਸੇ ਉਹਨਾਂ ਦੇ ਖਾਤਿਆਂ ਦੇ ਵਿੱਚ ਜਲਦ ਤੋਂ ਜਲਦ ਆ ਜਾਣ। ਮਿਲਦੇ ਹਾਂ ਦੋਸਤੋ ਢਾਬ ਸ਼ੇਰ ਸਿੰਘ ਵਾਲੇ 9 ਜਨਵਰੀ 2025 ਨੂੰ। ਸਾਡੇ ਜਿਹੜੇ ਮੇਨ ਮੈਂਬਰ ਸਾਹਿਬਾਨਾਂ ਦੇ ਨਾਮ ਢਾਬ ਸ਼ੇਰ ਸਿੰਘ ਵਾਲੇ ਤੋਂ ਸਰਪੰਚ ਸਾਹਿਬ ਜੋਗਿੰਦਰ ਸਿੰਘ ਜੀ, ਬੀਰਨ ਸਿੰਘ ਜੀ, ਮਹਿੰਦਰ ਕੌਰ ਜੀ ਅਤੇ ਮੈਂਬਰ ਜੋਗਿੰਦਰ ਸਿੰਘ ਜੀ ਉੱਥੇ ਤੁਹਾਨੂੰ ਮਿਲਣਗੇ। ਉਹਨਾਂ ਦੇ ਨੰਬਰ ਮੈਂ ਆਪਦੀ ਕੈਪਸ਼ਨ ਦੇ ਵਿੱਚ ਤੁਹਾਨੂੰ ਦੇਵਾਂਗਾ, ਨਾਲ ਹੀ ਆਪਦਾ ਥੱਲੇ ਨੰਬਰ ਵੀ ਦੇਵਾਂਗਾ। ਆਓ ਉੱਥੇ ਮਿਲਦੇ ਹਾਂ ਦੋਸਤੋ 9 ਜਨਵਰੀ 2025 ਨੂੰ। ਧੰਨਵਾਦ।